ਸ਼ੰਮੀ ਨੂੰ ਫੋਨ ਕਰਦੀ ਆ, ਕਿੰਨੇ ਦਿਨ ਹੋ ਗਏ ਸ਼ੰਮੀ ਨੂੰ ਫੋਨ ਨਹੀਂ ਕੀਤਾ। ਠੀਕ ਹੋਵੇ ਸੀ, ਪਹਿਲਾਂ ਤੇ ਫੋਨ ਕਰ ਲੈਂਦੀ ਹੁੰਦੀ ਸੀ, ਤੇ ਹੁਣ ਜਲਦੀ ਫੋਨ ਹੀ ਨਹੀਂ ਕਰਦੀ। ਹੈਲੋ।
ਹੈਲੋ।
ਹਾਂ ਸ਼ੰਮੀ ਪੁੱਤ।
ਹਾਂਜੀ ਭੂਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੀ ਗੱਲ, ਆਵਾਜ਼ ਨੂੰ ਕੀ ਗੱਲ ਆ? ਠੀਕ ਨਹੀਂ ਹੈਗੀ ਤੂੰ?
ਹਾਂ, ਕੁਛ ਨੀ ਭੂਆ ਜੀ, ਉਹ ਨਾ ਥੋੜਾ ਬੁਖਾਰ ਜਿਹਾ ਹੋਇਆ ਸੀ ਕੱਲ ਪਰਸੋਂ ਤੋਂ।
ਹਾਂ, ਦਵਾਈ ਲਿਆਂਦੀ?
ਹਾਂਜੀ ਹਾਂਜੀ, ਦਵਾਈ ਤੇ ਲਿਆਂਦੀ ਹੈ ਇਹਨਾਂ ਨੇ।
ਤੇ ਹੋਰ ਸੁਣਾ, ਰਣਜੀਤ ਦਾ ਠੀਕ ਆ? ਸੱਸ ਤੇਰੀ ਠੀਕ ਆ?
ਹਾਂਜੀ ਹਾਂਜੀ, ਸਾਰੇ ਠੀਕ ਨੇ ਭੂਆ ਜੀ, ਸਾਰੇ ਬੜੇ ਵਧੀਆ ਨੇ। ਮੈਂ ਨਾ ਥੋੜਾ ਕੰਮ ਕਰਦੀ ਪਈ ਸੀ ਰਸੋਈ 'ਚ।
ਕੰਮ ਕਰਦੀ ਪਈ?
ਹਾਂਜੀ, ਉਹ ਨਾ ਦੀਦੀ ਤੇ ਉਹਨਾਂ ਨੇ ਆਉਣਾ ਸੀ ਭਾਜੀ ਨੇ।
ਇੱਕ ਪਰ ਤੂੰ ਤਾਂ ਕਹਿਣ ਡਈ ਮੈਂ ਠੀਕ ਨਹੀਂ ਹੈਗੀ।
ਹਾਂ, ਉਹ ਫਿਰ ਰੋਟੀ ਪਾਣੀ ਤੇ ਬਣਾਉਣਾ ਹੀ ਹੈ ਨਾ, ਤੁਹਾਨੂੰ ਪਤਾ ਹੀ ਹੈ ਫਿਰ ਹਨਾ, ਉਹਨਾਂ ਨੇ ਆਉਣਾ ਵਾ ਤੇ ਫਿਰ ਰੋਟੀ ਪਾਣੀ ਬਣਾਉਣਾ ਹੀ ਪੈਣਾ, ਸਬਜ਼ੀਆਂ ਸੁਬਜ਼ੀਆਂ ਡਈ ਸੀ ਬਣਾਉਣ ਮੈਂ।
ਤੇ ਬਹੂ ਰਹਿਣ ਦੇਣੀ ਸੀ ਤੂੰ।
ਉਹ ਫਿਰ ਮੰਮੀ ਕੋਲ ਤੁਹਾਨੂੰ ਪਤਾ ਇੰਨਾ ਹੁੰਦਾ ਨੀ, ਗੋਡਿਆਂ ਤੋਂ ਤੁਰਿਆ ਨੀ ਜਾਂਦਾ ਉਹਨਾਂ ਕੋਲ ਹਨਾ, ਤੇ ਫਿਰ ਕਰਨਾ ਹੀ ਪੈਣਾ ਨਾਲ।
ਤੇ ਬਹੂ ਮੇਰੀ ਗੱਲ ਸੁਣ, ਜਿਹੜੀਆਂ ਨਨਾਣ ਹੁੰਦੀਆਂ ਨਾ ਉਹ ਵੀ ਭੈਣਾਂ ਹੀ ਹੁੰਦੀਆਂ, ਤੇ ਤੂੰ ਉਹਨੂੰ ਫੋਨ ਕਰਕੇ ਕਹਿ ਦੇ ਕਿ ਦੀਦੀ ਜੀ ਮੈਂ ਅੱਜ ਠੀਕ ਨਹੀਂ ਹੈਗੀ, ਤੁਸੀਂ ਕੱਲ ਆ ਜਿਓ।
ਉਹ ਨਹੀਂ, ਤੁਹਾਨੂੰ ਪਤਾ ਮੰਮੀ ਕਹਿੰਦੇ ਸੀ ਨਹੀਂ ਉਹਨਾਂ ਨੇ ਆਉਣਾ ਵਾ, ਮੈਂ ਕੁਛ ਕਹਿ ਹੀ ਨਹੀਂ ਪਾਈ ਉਹਨਾਂ ਨੂੰ, ਤੇ ਕਹਿੰਦੇ ਕਿ ਰੋਟੀ ਪਾਣੀ ਬਣਾਉਣਾ ਵਾ, ਏਦਾਂ ਬਣਾ।
ਸ਼ੰਮੀ, ਮੈਨੂੰ ਇੱਕ ਗੱਲ ਦੱਸ, ਪਹਿਲਾਂ ਇਹ ਤਾਂ ਦੱਸ, ਤੇਰੀ ਸੱਸ ਲਾਗੇ ਤੇ ਨਹੀਂ ਹੈਗੀ ਤੇਰੇ?
ਹਾਂਜੀ। ਨਹੀਂ ਨਹੀਂ ਭੂਆ ਜੀ, ਹੈਗੇ ਨੀ ਮੰਮੀ ਮੇਰੇ ਲਾਗੇ, ਦੱਸੋ ਤੁਸੀਂ।
ਤੇਰੀ ਸੱਸ ਤੇ ਤੇਰੇ ਨਾਲ ਠੀਕ ਰਹਿੰਦੀ ਹੈ ਨਾ?
ਨਹੀਂ ਨਹੀਂ ਭੂਆ ਜੀ, ਇਦਾਂ ਦੀ ਹੋਰ ਕੋਈ ਗੱਲ ਨਹੀਂ ਆ, ਸਭ ਠੀਕ ਆ। ਚਲੋ ਮੈਂ ਤੁਹਾਨੂੰ ਫੇਰ ਕਰਦੀ ਆ, ਬਣਾ ਲਾ ਰੋਟੀ ਫਿਰ। ਹਾਂਜੀ ਹਾਂਜੀ, ਉਹ ਆਉਣ ਹੀ ਵਾਲੇ ਨੇ ਦੀਦੀ ਹੁਣੀ। ਠੀਕ ਹੈ।
ਸ਼ੰਮੀ, ਭੂਆ ਨੂੰ ਫੋਨ ਬਾਅਦ ਚ ਕਰ ਲਈ, ਕੰਮ ਕਰ ਲਾ ਪਹਿਲੋਂ, ਟਾਈਮ ਬਹੁਤ ਹੋ ਗਿਆ ਈ, ਉਹਨਾਂ ਨੇ ਆ ਜਾਣਾ ਈ ਤੇ ਕੰਮ ਅਜੇ ਵਾਧੂ ਪਿਆ ਮੈਨੂੰ ਨਜ਼ਰ ਆਉਣ ਡਿਆ ਏ। ਫਟਾਫਟ ਕੰਮ ਨਿਬੇੜ, ਹੱਥ ਛੇਤੀ ਮਾਰ ਜਰਾ।
ਮੰਮੀ ਜੀ, ਕੰਮ ਤੇ ਸਾਰਾ ਹੋ ਗਿਆ ਵਾ, ਸਭ ਸਬਜ਼ੀਆਂ ਸੁਬਜ਼ੀਆਂ ਬਣ ਗਈਆਂ ਵਾ, ਆਟਾ ਗੁੰਨ ਕੇ ਮੈਂ ਫਰਿੱਜ 'ਚ ਲਾ ਲਿਆ ਵਾ, ਜਦੋਂ ਕਹੋਗੇ ਫੁਲਕੇ ਲਾ ਦਾਂਗੀ।
ਤੂੰ ਇਹੋ ਸੂਟ ਪਾ ਕੇ ਕੰਮ ਕਰੀ ਜਾਣ ਡਈ ਏ? ਨਵਾਂ ਸੂਟ ਖਰਾਬ ਕਰਨਾ ਈ?
ਮੰਮੀ
ਜਿਹੜਾ ਘਰ ਵਾ ਪਾਇਆ ਈ ਉਹ ਰਹਿਣ ਦੇਣਾ ਈ?
ਮੰਮੀ ਨਹੀਂ, ਉਹ ਮੈਂ ਤੁਹਾਨੂੰ ਪਤਾ ਫਿਰ ਘਰੇ ਗੈਸਟ ਆਉਂਦੇ ਤੇ ਸੂਟ ਤੇ ਬਦਲੂੰਗੀ।
ਉਹ ਤੇ ਠੀਕ ਹੈ ਤੇਰੀ ਮਨੇ, ਹੁਣ ਤੈਨੂੰ ਉਸੇ ਦਾ ਕੰਮ ਕਰੇਂਗੀ ਤੇ ਰੰਗ ਰੁੰਗ ਲੱਗ ਜੂਗਾ ਹੀ, ਹਲਦੀ ਹੁਲਦੀ ਲੱਗ ਜੂਗੀ ਇਹਨੂੰ।
ਕੁਝ ਨਹੀਂ ਹੁੰਦਾ ਮੰਮੀ, ਕੱਪੜੇ ਪਾਉਣ ਵਾਸਤੇ ਹੀ ਹੁੰਦੇ ਆ।
ਧਿਆਨ ਨਾਲ ਕੰਮ ਕਰੀ ਫਿਰ, ਖਰਾਬ ਨਹੀਂ ਹੋਣਾ ਚਾਹੀਦਾ ਸੂਟ।
ਉਹ ਆਏ ਨਹੀਂ ਸਮਾਨ ਲੈ ਕੇ ਹਲੇ?
ਅਜੇ ਕਿੱਥੇ ਆਏ ਆ?
ਇਹ ਮੁੰਡਾ ਜਿੱਥੇ ਜਾਂਦਾ ਈ ਉੱਥੇ ਹੀ ਜਾ ਕੇ ਬਹਿ ਜਾਂਦਾ।
ਮੰਮੀ, ਆ ਲਓ ਸਾਰਾ ਸਮਾਨ ਲੈਂਦਾ ਜੇ ਮੈਂ, ਤੇ ਵੇਖ ਲਓ ਜੇ ਕਿਸੇ ਚੀਜ਼ ਦੀ ਲੋੜ ਹੈ ਤਾਂ ਦੱਸ ਦਿਓ, ਫਿਰ ਮੈਂ ਉਹ ਵੀ ਫੜੀ ਆਵਾਂ।
ਪਾਪੜ ਵੀ ਲੈ ਆਂਦਾ ਈ? ਪਾਪੜ ਵੜੀਆਂ ਵੀ ਆਹੋ ਤਲਨੇ ਸੀ ਨਾ ਨਾਲ, ਫਿਰ ਨਾਸ਼ਤੇ ਤੇ ਤਲ ਲਾਂਗੇ।
ਆਹੋ, ਪਾ ਪਾਪੜ ਲੈਂਦੇ ਆ ਮੈਂ। ਹਾਂ, ਲੈਂਦੇ ਪਾਪੜ ਵੀ ਲੈਂਦੇ ਮੈਂ।
ਸਾਰਾ ਕੁਝ ਆ ਗਿਆ?
ਹਾਂਜੀ ਹਾਂਜੀ, ਰੱਖ ਰੱਖ ਲਓ ਇੱਥੇ।
ਚੱਲ ਕੋਈ ਨਹੀਂ।
ਠੀਕ ਹੈ।
ਹਾਂ ਵਧੀਆ।
ਮੰਮੀ, ਮੈਨੂੰ ਇੱਕ ਗੱਲ ਦੱਸੋ ਵੈਸੇ, ਉਹਨਾਂ ਨੇ ਆਉਣਾ ਕਿਉਂ ਭਾਜੀ ਹੋਣਾ ਭਲਾ?
ਦੱਸ ਮੈਨੂੰ ਕੀ ਦੱਸਿਆ ਉਹਨਾਂ ਨੇ? ਮੈਨੂੰ ਕੋਈ ਦੱਸਿਆ ਉਹਨਾਂ ਨੇ ਕਿਉਂ ਆਉਣਾ? ਦੱਸ, ਉਹਨਾਂ ਦਾ ਘਰ ਆ, ਉਹ ਆ ਨਹੀਂ ਸਕਦੇ? ਧੀ ਮੇਰੀ ਆਪਣੇ ਘਰ ਆ ਨਹੀਂ ਸਕਦੀ? ਇਹ ਗੱਲ ਤੂੰ ਪੁੱਛਦਾ ਚੰਗਾ ਲੱਗਦਾ? ਸੋਚ ਸਮਝ ਕੇ ਗੱਲ ਕਰਿਆ ਕਰ।
ਕੋਈ ਗੱਲ ਤਾਂ ਹੈਗੀ। ਜਿਹੜਾ ਤੁਹਾਡਾ ਜਿਹੜਾ ਜਿਹੜਾ ਜਵਾਈ ਹੈ ਤੁਹਾਡਾ ਰਾਜਾ ਨਾ ਜਿਹੜਾ, ਉਹਨੇ ਆਉਣਾ, ਕੋਈ ਗੱਲ ਤਾਂ ਹੈਗੀ ਜ਼ਰੂਰ, ਕੋਈ ਨਾ ਕੋਈ ਚੱਕਰ ਹੈਗਾ।
ਤੇ ਜਦੋਂ ਰਾਜਾ ਆਊਗਾ ਨਾ ਉਦੋਂ ਪਤਾ ਲੱਗੂਗਾ।
ਤੇ ਰਾਜਾ ਸਾਹਿਬ ਨੂੰ ਦੋ ਦਿਨ ਰੋਕ ਲੈਂਦੇ ਹੋ, ਤੁਹਾਨੂੰ ਪਤਾ ਠੀਕ ਨਹੀਂ ਹੈਗੀ ਉਹ।
ਮੈਂ ਕਹਿ ਸਕਦੀ ਜਵਾਈ ਭਾਈ ਨੂੰ ਵੀ ਅੱਜ ਨਾ ਆ? ਉਹਨਾਂ ਨੇ ਮੰਮੀ ਨੇ ਕਿਉਂ ਮਨਾ ਕੀਤਾ? ਗਲਤ ਗੱਲ ਨਹੀਂ।
ਸੱਚੀ ਨਹੀਂ ਪਤਾ ਤੁਹਾਨੂੰ ਕੀ ਗੱਲ ਹੈ?
ਨਾ ਮੈਨੂੰ ਨਹੀਂ ਪਤਾ ਪਤਾ।
ਰੋਕ ਜਾਂਦੇ ਦੋ ਦਿਨ, ਉਹ ਠੀਕ ਨਹੀਂ ਹੈਗੀ, ਤੁਹਾਨੂੰ ਪਤਾ ਉਹਨੂੰ।
ਮੇਰੀ ਗੱਲ ਸੁਣੋ, ਨਾ ਕਹੋ ਮੰਮੀ ਜੀ ਨੂੰ ਇਦਾਂ, ਚਲੋ ਮਨਾ ਥੋੜੀ ਕਰ ਸਕਦੇ ਨੇ ਉਹਨਾਂ ਨੂੰ।
ਚੱਲ ਹੁਣ ਹੋ ਗਿਆ ਜੋ ਹੋ ਗਿਆ, ਕਰ ਲਿਆ ਉਹਨੇ ਸਾਰਾ ਕੰਮ ਹੋ ਗਿਆ, ਉਹ ਟੈਨਸ਼ਨ ਨਾ ਲਾ ਤੂੰ।
ਹੂੰ, ਅੱਛਾ ਠੀਕ ਹੈ ਨਾ।
ਤੂੰ ਹੁਣ ਹਾਂ ਸੌਦਾ ਠੀਕ ਪੁੱਤ, ਰੱਖ ਲਾ ਸਾਰਾ ਕੁਛ।
ਸੌਦਾ ਸੁਦਾ ਦੱਸ ਦਿਓ ਮੈਨੂੰ ਕੁਝ, ਕਿਸੇ ਚੀਜ਼ ਦੀ ਲੋੜ ਹੀ ਮੈਨੂੰ ਦੱਸ ਦਿਓ, ਮੈਂ ਫੜ ਲਿਆਵਾਂ ਜਾ ਕੇ।
ਪਾਪੜ ਪੁੱਪੜ ਵੀ ਤਲ ਲੈਣੇ ਮੇਰਾ ਪੁੱਤ।
ਹਾਂ ਠੀਕ ਆ।
ਹੁਣ ਤੂੰ ਕਿ ਚੱਲਿਆ ਵਾ?
ਮੈਂ ਕਿੱਥੇ ਜਾਣਾ ਮੰਮੀ, ਮੈਨੂੰ ਕੰਮ ਸੀ ਇੱਕ, ਮੈਂ ਜ਼ਰੂਰੀ ਮੈਂ ਜਾਵਾਂ ਉੱਥੇ, ਆਪਣੇ ਕੰਮ ਤੋਂ ਹੋਵਾਂ, ਮੈਂ ਦੁਕਾਨ ਤੇ ਜਾਣਾ ਵਾ।
ਕਿੱਥੇ? ਕਿਤੇ ਨਹੀਂ ਜਾਣਾ ਕੰਮ ਤੇ। ਉਹ ਆ ਗਿਆ ਤੇ ਉਹਨੂੰ ਕਿਹਨੇ ਪੁੱਛਣਾ?
ਮੇਰੀ ਕੀ ਲੋੜ ਹੈ, ਤੁਸੀਂ ਹੈਗੇ ਤੇ ਇਹ ਦੱਸੋ।
ਲੈ ਦੱਸ, ਤੂੰ ਹੀ ਚਾਹ ਪਾਣੀ ਪੁੱਛਣਾ, ਹੋਰ ਕਿਹਨੇ ਪੁੱਛਣਾ ਹੈ? ਉਹ ਕੱਲਾ ਜਵਾਈ ਭਾਈ ਬੈਠੂਗਾ?
ਮੈਂ
ਲਾਗੇ ਤੇਰਾ ਹੋਣਾ ਬਹੁਤ ਜ਼ਰੂਰੀ ਹੈ। ਬਹਿ ਜਾ ਆਰਾਮ ਨਾਲ ਇੱਥੇ ਹੀ, ਉਹ ਆਉਣ ਵਾਲੇ ਹੀ ਪੁੱਤ।
ਮੇਰੀ ਗੱਲ ਸੁਣੋ ਮੰਮੀ, ਮੇਰੀ ਗੱਲ ਸੁਣੋ ਮੰਮੀ, ਸਾਹਿਲ ਹੈਗਾ ਵਾ, ਸਾਹਿਲ ਨੇ ਸਾਂਭ ਲੈਣਾ ਵਾ।
ਸਾਹਿਲ ਦਾ ਮੈਨੂੰ ਕੋਈ ਪਤਾ ਨਹੀਂ, ਉਹ ਤੂੰ ਚੁੱਪ ਕਰਕੇ ਬਹਿ।
ਤੇ ਫਿਰ ਦੁਕਾਨ ਤੇ ਕੀ ਕਰਾਂ ਮੈਂ ਜਾ ਕੇ ਦੱਸ? ਦੁਕਾਨ ਤੇ ਵੀ ਸਾਂਭਣਾ ਨਾ ਉਹ।
ਕੋਈ ਗੱਲ ਨਹੀਂ।
ਉਹ ਮੁੰਡਾ ਜਿਹੜਾ ਦੁਕਾਨ ਵਾਲਾ ਝੁੱਡੂ ਜਿਹਾ ਨਹੀਂ ਉਹਦੇ ਸੂਤਰੋਂ ਦਾ।
ਮੇਰੀ ਸੁਣ ਲੈ ਗੱਲ, ਜਵਾਈ ਭਾਈ ਨੇ ਘਰ ਆਉਣਾ, ਤੇਰਾ ਘਰ ਹੋਣਾ ਬਹੁਤ ਜ਼ਰੂਰੀ ਆ। ਤੂੰ ਨਹੀਂ ਦੁਕਾਨ ਤੇ ਜਾਣਾ।
ਜਵਾਈ ਭਾਈ ਨੇ ਪਹਿਲੀ ਵਾਰੀ ਆਉਣਾ ਕਿਤੇ, ਉਹ ਤੀਜੇ ਦਿਨ ਹੀ ਆਇਆ ਰਹਿੰਦਾ।
ਭਾਵੇਂ ਭਾਈ ਦਸ ਭਾਵੇਂ ਉਹਨੇ ਦਸ ਵਾਰ ਆਉਣਾ ਹੋਵੇ, ਤੁਹਾਡਾ ਰਹਿਣਾ ਬਹੁਤ ਜ਼ਰੂਰੀ ਆ।
ਤੇ ਫਿਰ ਕੀ ਹੋਇਆ, ਮੈਂ ਬਹਿ ਜਾਨਾ ਦੁਕਾਨ ਤੇ, ਤੁਸੀਂ ਰਹਿ ਪਓ ਘਰ।
ਨਹੀਂ ਪੁੱਤ, ਨਹੀਂ ਤੂੰ ਵੀ ਨਹੀਂ ਜਾਣਾ। ਮੁੰਡੇ ਦੇ ਸਿਰ ਤੇ ਰਹਿਣ ਦੋ, ਜਦੋਂ ਜਵਾਈ ਭਾਈ ਆਏਗਾ ਚਾਹ ਪਾਣੀ ਪੀ ਲੈਣਗੇ, ਨਾਲ ਪੀ ਲਿਓ, ਫਿਰ ਤੂੰ ਚੱਲ ਜੀ, ਇਹ ਘਰ ਰਹੂਗਾ।
ਮੰਮੀ ਤੁਹਾਨੂੰ ਪਤਾ ਹੀ ਆ ਭਾਜੀ ਕਿੰਨੇ ਕੁ ਦਿਨ, ਦੋ ਤਿੰਨ ਦਿਨ ਹਲੇ ਦੁਕਾਨ ਤੇ ਨਹੀਂ ਗਏ ਸੀ, ਉਹਨੇ ਸਾਰਾ ਕੰਮ ਕਿੰਨਾ ਪਾਤਾ ਸੀ।
ਕੋਈ ਗੱਲ
ਪੈਸੇ ਉਹਨੂੰ ਹੁੰਦਾ ਨਹੀਂ ਕਿਸੇ ਕੋਲ ਲੈਣੇ ਆ, ਘਾਟੇ ਤੇ ਘਾਟਾ ਪਾਈ ਜਾਂਦਾ ਉਹ।
ਜੇ ਦੋ ਘੰਟੇ ਹੋਰ ਨਹੀਂ ਲਵਾਂਗਾ ਤਾਂ ਕੁਛ ਨਹੀਂ ਹੁੰਦਾ। ਜਵਾਈ ਭਾਈ ਗੜੀ ਸੇਵਾ ਤੇ ਕਰਨੀ ਕਿ ਨਹੀਂ ਕਰਨੀ? ਉਹਦੇ ਕੋਲ ਗੱਲਾਂ ਥੋੜੀ ਸੁਣਨੀਆਂ ਐ।
ਮੰਮੀ,
ਮੇਰੇ ਜਵਾਈ ਨੇ ਆਉਣਾ, ਮੈਂ ਫਾਲਤੂ ਗੱਲ ਨਹੀਂ ਸੁਣਨਾ। ਤੁਸੀਂ ਚੁੱਪ ਕਰ ਜਾਓ ਦੋਵੇਂ ਜਣੇ, ਬਸ ਇੱਥੇ ਬੈਠੋ।
ਬਾਰਾਂ ਸਾਲ ਹੋ ਗਏ ਵਿਆਹ ਨੂੰ, ਤੇ ਕੋਈ ਨਵਾਂ ਨਵਾਂ ਕਿਤੇ?
ਤੇ ਫਿਰ ਕੀ ਹੋਇਆ? ਜਵਾਈ ਜਵਾਈ ਹੀ ਰਹਿੰਦਾ, ਭਾਵੇਂ ਬਾਰਾਂ ਸਾਲ ਕੇ ਬੁੱਢਾ ਹੋ ਜਾਵੇ, ਉਹ ਉਹ ਜਵਾਈ ਹੀ ਰਹਿੰਦਾ। ਬਾਰਾਂ ਸਾਲ ਹੋ ਗਏ ਆ।
ਤੁਹਾਨੂੰ ਪਤਾ ਤਾਂ ਹੈਗਾ ਮੰਮੀ ਨੇ ਮੰਨਣਾ ਨਹੀਂ ਹੈਗਾ। ਜਿੱਥੇ ਇੰਨੀ ਦੇਰ ਤੁਸੀਂ ਰੁਕੇ ਜੇ, ਦੋ ਘੰਟੇ ਹੋਰ ਸਹੀ।
ਆਹ ਆਉਣ ਵਾਲੇ ਆ, ਆ ਜਾਣਗੇ ਤੇ ਫਿਰ ਚੱਲ ਜਿਓ ਚਾਹ ਪਾਣੀ ਪੀ ਕੇ, ਨਾਲੇ ਤੁਸੀਂ ਵੀ ਪੀ ਲਓਗੇ। ਸਾਹਿਲ, ਜਿਸ ਤਰ੍ਹਾਂ ਤੇਰੇ ਭਰਾ ਦੇ ਸਹੁਰੇ ਨਹੀਂ ਉਹ ਨਾ ਪੁੱਛਦੇ, ਉਸ ਤਰ੍ਹਾਂ ਤੁਸੀਂ ਸੋਚਦੇ ਅਸੀਂ ਵੀ ਨਾ ਪੁੱਛੀਏ। ਜਿਸ ਤਰ੍ਹਾਂ ਉਹਦੀ ਸੇਵਾ ਕਰਦੇ, ਉਹ ਤੋਂ ਵੱਧ ਤੋਂ ਵੱਧ ਸੇਵਾ ਕਰਨੀ ਆ। ਕਮੀ ਨਹੀਂ ਆਉਣੀ ਚਾਹੀਦੀ ਕੋਈ ਸੇਵਾ 'ਚ ਉਹਦੇ 'ਚ।
ਸਾਡੀ ਧੀ ਨੂੰ ਗੱਲਾਂ ਨਾ ਕਰੇ ਕੱਲ ਨੂੰ ਉਹ, ਇਹ ਨਹੀਂ ਮੇਰੇ ਕੋਲ ਬਰਦਾਸ਼ਤ ਹੋਣੀਆਂ।
ਅੱਗੇ ਕਿਹੜਾ ਮੰਮੀ ਉਹਨਾਂ ਦੀ ਸੇਵਾ ਨਹੀਂ ਕਰੀਦੀ।
ਤੂੰ ਵੇਖ ਹੀ ਲਿਆ ਸੀ ਨਾ ਆਪਣੇ ਭਰਾ ਦੇ ਸਹੁਰੇ ਜਾ ਕੇ ਕਿੰਨੀ ਸੇਵਾ ਕੀਤੀ ਸੀ, ਤਾਈਓ ਮੈਂ ਨਹੀਂ ਸੇਵਾ ਕਰੋ ਕੋਈ ਸਾਨੂੰ ਕਵੇ ਨਾ।
ਚ ਚਲੋ ਕੋਈ ਨਹੀਂ ਮੰਮੀ, ਆਪਾਂ ਇੱਥੇ ਹੀ ਆ।
ਇੱਥੇ ਹੀ ਰਿਓ ਫਿਰ, ਚਲੋ ਕੰਮ ਕਰੋ ਚੱਲ ਕੇ, ਆਉਣੀ ਵਾਲੇ ਨੇ।
ਚੱਲ ਯਾਰ, ਇੱਥੇ ਹੀ ਆ ਮੈਂ, ਚੱਲਿਆ ਨਹੀਂ ਕਿਤੇ ਹੁਣ, ਦਿਲ ਨਾ ਛੱਡ ਜਿਓ।
ਮੈਂ ਦਿਲ ਕੇ ਛੱਡ, ਮੈਂ ਤਾਂ ਲੱਗੇ ਪੱਤਾ ਖਿਸਕਾਉਣ ਲੱਗਾ ਏ ਖਰੇ, ਇੱਥੇ ਲਾਗੇ ਬਾਹਰੇ ਰਿਓ।
ਐਵੇਂ ਕਿਤੇ ਨਹੀਂ ਖਿਸਕਦਾ ਮੈਂ, ਖਿਸਕਣ ਦਿੰਦੇ ਤੁਸੀਂ ਮੈਨੂੰ?
ਨਹੀਂ ਦੇਣਾ ਵੀ ਨਹੀਂ ਆ। ਖਿਸਕਣ ਦਿੰਦੇ ਮੈਨੂੰ ਜਵਾਈ ਭਾਈ ਘਰ ਆਉਣਾ ਵਾ ਤੇ ਬੰਦੇ ਘਰ ਨਾ ਹੋਣ ਤੇ ਬੁੜੀਆਂ ਲਾਗੇ ਤੁਰੀਆਂ ਫਿਰਨ।
ਠੀਕ ਆ, ਆਉਣ ਲੱਗਾ ਤੁਹਾਡਾ ਰਾਜਾ, ਕਰਾਂਗੇ ਸੇਵਾ ਦੀ, ਠੀਕ ਹੈ ਨਾ?
ਆਹੋ ਮੇਰਾ ਰਾਜਾ ਹੀ ਆ, ਰਾਜਾ ਹੀ ਆ ਮੇਰਾ। ਤੁਸੀਂ ਵੀ ਮੇਰੇ ਰਾਜਾ ਹੀ ਜੇ, ਉਹ ਵੀ ਮੇਰਾ ਰਾਜਾ ਹੀ ਆ। ਤੁਸੀਂ ਵੀ ਕਰਾਇਆ ਕਰੋ ਨਾ ਆਪਣੇ ਘਰ ਜਾ ਕੇ ਸੇਵਾ ਸਹੁਰਿਆਂ ਦੇ।
ਨਹੀਂ ਲੜਿਆ ਕਰ ਮੈਨੂੰ ਪਤਾ।
ਚੱਲ ਨਾਸਾ ਤੇ ਨਾ ਖਾਈ ਮੇਰੇ ਕੋ। ਪਖੰਡ ਜਿਹਾ ਕਰਦਾ ਰਹਿੰਦਾ, ਡਰਾਮੇ ਜੇ ਫੁੱਲੀਆਂ ਪਾਉਂਦਾ ਰਹਿੰਦਾ ਮਿੰਟ ਬਾਅਦੋਂ। ਮੇਰੀ ਸੁਣ ਲੈ ਗੱਲ, ਜ਼ਿਆਦਾ ਨਾ ਬਹੁਤਾ ਬੋਲਿਆ ਨਾ ਕਰ, ਤੈਨੂੰ ਮੈਂ ਕਿਹਾ ਆਰਾਮ ਨਾਲ ਬਹਿ ਜਾ। ਕਿੱਡੀ ਅਤਰ ਚਤਰ ਕਰਦਾ ਰਹਿੰਦਾ ਏ।
ਮੈਂ ਤਾਂ ਨਾ ਯਾਰ ਬਾਹਰ ਹੀ ਆ ਕੇ ਬਹਿ ਗਿਆ ਵਾਂ।
ਹੂੰ
ਮੰਮੀ ਨੂੰ ਪਤਾ ਨਹੀਂ ਕੀ, ਜਦੋਂ ਦਾ ਤੁਹਾਡਾ ਵਿਆਹ ਹੋਇਆ ਵਾ ਹੁਣ ਜਵਾਈ ਦੀ ਸੇਵਾ ਕੁਛ ਜ਼ਿਆਦਾ ਹੀ ਵੇਖਦੀ ਆ। ਕਿਹੜੀ ਸੇਵਾ ਜਿਹੜੀ ਇਹਦੀ ਨਹੀਂ ਕੀਤੀ?
ਮੈਨੂੰ ਪਤਾ ਮਾਤਾ ਕਿਹੜੀ ਸੇਵਾ ਭਾਲਦੀ ਹੈ।
ਕਿਹੜੀ ਸੇਵਾ?
ਮਿਰਚਾਂ ਵਾਲੀ ਬੋਰੀ ਲੈ ਕੇ ਨਾ ਇੱਕ, ਤੇ ਘੋਟਣੇ ਨੂੰ ਲਵਾ ਲਈਏ ਤੇਲ, ਉਹ ਸੇਵਾ ਹੋਣ ਵਾਲੀ ਵੀ ਆਪਣੇ ਭਾਈਏ ਦੀ।
ਹੂੰ। ਤਾਂ ਨਾ ਕਹੋ, ਜੇ ਕਿਤੇ ਮੰਮੀ ਨੇ ਸੁਣ ਲਿਆ ਨਾ ਫਿਰ ਸਿਆਪਾ ਪੈ ਜਾਣਾ ਜੇ।
ਆਹੋ ਜੀ।
ਮੇਰੀ ਗੱਲ ਸੁਣੋ, ਤੁਸੀਂ ਨਾ ਸੋਚ ਸਮਝ ਕੇ ਗੱਲ ਕਰਿਆ ਕਰੋ। ਜੇ ਮਾਤਾ ਨੇ ਸੁਣ ਲਿਆ ਨਾ ਤਾਂ ਉਹਨੇ ਕਹਿਣਾ ਖਰੇ ਅੰਦਰ ਜਨਾਨੀ ਸਿਖਾਉਂਦੀ ਐ ਇਹਨੂੰ, ਜਿਹੜੀਆਂ ਵੱਖਰੀਆਂ ਵੱਖਰੀਆਂ ਗੱਲਾਂ ਕਰਦਾ ਵਾ।
ਹੂੰ,
ਅੱਗੇ ਵੇਖ ਲਓ ਕਿੰਨੇ ਮਿਹਣੇ ਸੁਣਾਉਂਦੀ ਐ ਮੈਨੂੰ, ਅਹੇ ਤੇਰੀ ਕਿੰਨੀ ਕੁ ਸਹੁਰੇ ਸੇਵਾ ਕਰਦੇ ਆ।
ਵੈਸੇ ਭਾਬੀ ਭਾਈ ਦੀ ਗੱਲ ਤੇ ਸਹੀ ਆ, ਹੁਣ ਆਹੀ ਸੇਵਾ ਰਹਿ ਗਈ ਆ, ਉਹੀ ਕਰਨੀ ਪੈਣੀ ਆ ਹੁਣ।
ਸਹੀ ਗੱਲ ਆ।
ਵੇ ਸ਼ਦਾਈਏ, ਤੂੰ ਕੁਝ ਸਮਝਾਇਆ ਕਰ, ਤੂੰ ਆਪ ਨਾਲ ਰਲ ਜਾਨਾ ਇਹਨਾਂ ਦੇ।
ਮੈਂ ਕੀ ਸਮਝਾਵਾਂ, ਮੈਂ ਤੇ ਆਪ ਤੰਗ ਹੋਇਆ ਮੰਮੀ ਤੋਂ, ਪਤਾ ਨਹੀਂ ਕਿਹੜੀ ਸੇਵਾ ਭਾਲਦੀ ਏ।
ਤੈਨੂੰ ਪਤਾ ਗੱਲਾਂ ਇਹ ਕਰਦੇ ਆ ਤੇ ਭੁਗਤਣੀਆਂ ਮੁੜ ਕੇ ਮੈਨੂੰ ਪੈਂਦੀਆਂ ਵਾ। ਉਹ ਮਾਤਾ ਤੁਹਾਡੀ ਮੈਨੂੰ ਸੁਣਾਉਂਦੀ ਰਹਿੰਦੀ ਆ, ਮੈਂ ਨਾ ਚੰਗੀ ਚ ਤੇ ਨਾ ਮਾੜੀ ਚ ਤੁਹਾਡੀ ਚ।
ਚਲੋ ਕੋਈ ਨਹੀਂ, ਅੱਜ ਆਉਣ ਦੋ ਭਾਈਏ ਨੂੰ, ਕਰਦੇ ਉਹਦੀ ਸੇਵਾ ਫਿਰ।
ਦੂਜੀ ਸੇਵਾ ਕਰਾਂਗੇ, ਮਤਲਬ ਕਿ ਖਾਣ ਪੀਣ ਵਾਲੀ।
ਹਾਂ ਚਲੋ।
ਆਹੋ
ਚਲੋ ਠੀਕ ਹੈ, ਕੋਈ ਚੀਜ਼ ਵੇਖ ਲਓ, ਜੇ ਨਹੀਂ ਲਿਆਂਦੀ ਤੇ ਲੈ ਆਓ।
ਚਲ ਠੀਕ ਹੈ, ਜਾਓ ਜਾਓ। ਹਾਂ ਹਾਂ, ਆ ਗਏ ਜੀ, ਆ ਗਿਆ ਆ ਗਿਆ ਭਾਈ, ਆ ਗਿਆ ਜੀ, ਆ ਗਿਆ ਜੀ ਮਹਾਰਾਜ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਨਾਲੇ ਬਾ, ਕੀ ਹਾਲ ਆ?
ਠੀਕ ਹੈ ਜੀ, ਹਾਂਜੀ।
ਠੀਕ ਠਾਕ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਕੀ ਹਾਲ ਆ?
ਸਤਿ ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਇਹ ਕੌਣ ਹੈ ਨਵੀਂ ਜੀ ਕੁੜੀ? ਪਤਾ ਨਹੀਂ ਕਿਉਂ ਲੈ ਆ ਭਾਈ ਆਇਆ ਇਹ ਤਾਂ ਦੇਖਦੇ ਜਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਬਸ ਵਧੀਆ ਦੀਦੀ, ਤੁਸੀਂ ਸੁਣਾਓ, ਠੀਕ ਹੋ? ਹਾਂਜੀ ਹਾਂਜੀ ਵਧੀਆ।
ਮੇਰੀ ਗੱਲ ਸੁਣ, ਇਹ ਕੌਣ ਆ?
ਹੂੰ ਹੂੰ ਪਤਾ ਨਹੀਂ ਪਤਾ ਨਹੀਂ, ਮੈਂ ਤਾਂ ਪਹਿਲੀ ਵਾਰ ਵੇਖੀ ਹੈ, ਕੌਣ ਹੈ ਇਹ?
ਮੰਮੀ ਨੇ ਤੇ ਦੱਸਿਆ ਨਹੀਂ ਆ।
ਮੈਨੂੰ ਲੱਗਦਾ ਕੋਈ
ਮੰਮੀ ਤੇ ਕਹਿੰਦੇ ਦੀਦੀ ਭਾਜੀ ਇਕੱਲੇ ਆਉਂਦੇ ਆ।
ਉਹ ਤੇ ਮੈਨੂੰ ਵੀ ਇਹੀ ਗੱਲ ਕਹੀ ਸੀ, ਮੈਨੂੰ ਲੱਗਦਾ ਕੋਈ ਰਿਸ਼ਤੇਦਾਰ ਹੋਣੀ ਭਾਈ ਦੀ ਕੋਈ।
ਤੁਸੀਂ ਵੀ ਨਹੀਂ ਜਾਣਦੇ?
ਨਾ ਨਾ, ਮੈਂ ਤਾਂ ਪਹਿਲੀ ਵਾਰ ਵੇਖੀ ਹੈ ਕੁੜੀ, ਇਹ ਕਿਹੜੀ ਆ? ਚਲ ਪਤਾ ਨਹੀਂ, ਵੇਖਦੇ ਹਾਂ, ਪੁੱਛਦੇ ਹਾਂ।
ਕਿਤੇ ਤੁਹਾਡਾ ਰਿਸ਼ਤਾ ਤੇ ਨਹੀਂ ਹੋਣ ਲੱਗਾ ਹੋਰ?
ਜਾਓ, ਰਿਸ਼ਤਾ ਹੈਗੀ ਤੂੰ ਤਾਂ ਸਿੰਪਲ ਜੀ ਕੁੜੀ ਹੈ ਵੀ। ਚੱਲ ਪੁੱਛਦੇ ਆਪਾਂ।
ਚਲੋ ਚਾਹ ਪਾਣੀ ਪੀਈਏ।
ਸ਼ੰਮੀ, ਠੰਡਾ ਲੈ ਕੇ ਆ ਪੁੱਤ। ਰਾਜੂ, ਤੈਨੂੰ ਸਾਹਿਲ ਮਿਲਿਆ? ਚੁੱਪ ਪੌੜੀਆਂ ਚੜਿਆ ਜਾਂਦੇ।
ਆਹੋ ਮਿਲਿਆ ਮੈਨੂੰ, ਜਿੱਦਾਂ ਦਾ ਰਾਣਾ ਮਿਲਿਆ।
ਬੁਲਾਇਆ ਤੂੰ? ਕਿਉਂ, ਕੀ ਹੋਇਆ? ਬੋਲਿਆ ਨੀ?
ਨਹੀਂ ਮਿਲਿਆ ਮੈਨੂੰ ਅਜੇ।
ਸਾਹਿਲ, ਤੇਰੇ ਭਾਜੀ ਆਇਆ ਕੇ ਮਿਲ।
ਆ ਗਿਆ ਮੰਮੀ,
ਤੈਨੂੰ ਲੱਭਾ ਨਹੀਂ ਆਉਂਦਾ ਨਜ਼ਰ?
ਆ ਗਿਆ।
ਕੋਈ ਨਹੀਂ ਮੰਮੀ, ਆ ਜਾਂਦਾ ਵਾ। ਆਹ ਵੇਖੋ ਆ ਗਿਆ।
ਨਹੀਂ, ਫਿਰ ਵੀ ਪੁੱਤ ਮਿਲਣਾ ਚਾਹੀਦਾ ਵਾ ਨਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਤਾਂ ਬਹਿ ਜਾ।
ਕੋਈ ਨਹੀਂ, ਬਹਿ ਜਾ ਬਹਿ ਜਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਹੋਰ ਸਾਹਿਲ, ਕੀ ਹਾਲ ਆ?
ਵਧੀਆ, ਤੁਸੀਂ ਦੱਸੋ?
ਬਸ ਵਧੀਆ।
ਹੋਰ ਠੀਕ ਭਾਜੀ?
ਠੀਕ ਆ, ਵਧੀਆ, ਤੁਸੀਂ ਸੁਣਾਓ?
ਬਸ ਵਧੀਆ। ਹੋਰ ਕੰਮ ਕਾਰ ਠੀਕ ਆ?
ਚੱਲੀ ਜਾਂਦੇ ਆ ਬਾਬੇ ਦੀ ਕਿਰਪਾ ਨਾਲ।
ਚਲੋ ਵਧੀਆ। ਭਾਜੀ, ਇਹ ਤੁਹਾਡੇ ਸੱਟ ਕਿਵੇਂ ਲੱਗ ਗਈ?
ਉਹ ਲੱਗ ਗਈ ਆ ਯਾਰ ਸੱਟ।
ਹਾਂ, ਕਿਤੇ ਖਾਧੀ ਪੀਤੀ ਲੱਗੀ ਕਿ ਦੀਦੀ ਨੇ ਵੇਲਣੇ ਮਾਰੇ?
ਆਹੋ ਮਾਰੇ ਆ ਦੀਦੀ ਨੇ ਵੇਲਣੇ, ਕਹਿੰਦੇ ਚੌਵੀ ਘੰਟੇ ਟਿਚਕਰਾ ਹੀ ਕਰਦੇ ਰਹਿੰਦੇ।
ਸਾਹਿਲ,
ਤੈਨੂੰ ਕਿਹਾ ਸੀ ਨਾ, ਇਹਦੀ ਉਹ ਸੇਵਾ ਆਈ ਮਿਰਚਾਂ ਵਾਲੀ ਬੋਰੀ ਵਾਲੀ।
ਤੁਸੀਂ ਕੀ ਯਾਰ?
ਨਹੀਂ,
ਸਾਹਿਲ, ਕੀ ਹੋਣ ਡਿਆ ਆ?
ਤੁਸੀਂ
ਨਹੀਂ ਨਹੀਂ,
ਉਹ ਭਾਬੀ ਨੂੰ ਕਹਿਣਾ ਸੀ ਭਾਜੀ ਵਾਸਤੇ ਲੈ ਕੇ ਆਓ ਕੁਛ।
ਨਾ ਤੁਸੀਂ ਜੀਜੇ ਨੂੰ ਹਮੇਸ਼ਾ ਮਖੌਲ ਹੀ ਕਰਦੇ ਰਹਿੰਦੇ ਜੇ।
ਨਹੀਂ ਮਖੌਲ
ਉਹ ਮੰਮੀ, ਅਸੀਂ ਕੀ ਮਖੌਲ ਕੀਤਾ ਵਾ? ਮੈਂ ਦੱਸਾਂ
ਆ ਕੀ ਕਰਨ ਡੇ ਜੇ ਦੋਵੇਂ ਜਣੇ?
ਪੁੱਛਣ ਦੇ ਭਾਜੀ, ਠੀਕ ਹੋ ਭਾਜੀ ਹੁਣ?
ਮੰਮੀ ਮੇਰੀ ਗੱਲ ਸੁਣ ਲਓ, ਇਹਨਾਂ ਨੂੰ ਸਮਝਾ ਲਓ। ਇਹਨਾਂ ਨੂੰ ਕਹੋ ਮੈਂ ਬਾਬਾ ਦੀਪ ਸਿੰਘ ਗੁਰਦੁਆਰੇ ਮੱਥਾ ਟੇਕਣ ਗਿਆ ਸੀ ਤੇ ਆਂਦੇ ਮੇਰੇ ਐਕਟਿਵਾ ਦਾ ਫਿਸਲ ਗਈ, ਬ੍ਰੇਕ ਲੱਗ ਗਈ ਅਗਲੀ।
ਉਹ
ਇਹ
ਤੁਸੀਂ ਮਜ਼ਾਕ
ਬਹੁਤ ਮਾੜਾ ਹੈ,
ਮਜ਼ਾਕ ਹੀ ਕਰਦੇ ਰਹਿੰਦੇ ਆ।
ਕਰਨ ਡੇ ਜੇ, ਨਹੀਂ ਕਰੀਦਾ ਪੁੱਤ ਇਸ ਤਰ੍ਹਾਂ। ਸਗੋਂ ਦੁੱਖ ਸੁੱਖ ਪੁੱਛੀਦਾ ਕਿ ਮਜ਼ਾਕ ਕਰੀਦਾ?
ਬਹੁਤ ਮਾੜਾ ਹੈ।
ਤੇ ਉਹੀ ਤੇ ਮੈਂ ਕਹਿਣ ਡਿਆ ਸੀ ਕਿ ਭਾਜੀ ਨੇ ਵੱਡੇ ਹੋ ਗਏ, ਹਲੇ ਤੱਕ ਐਕਟਿਵਾ ਨਹੀਂ ਚਲਾਉਣੀ ਆਈ।
ਆਹ
ਆਂਦੀ ਆ ਚਲਾਣੀ ਮੈਨੂੰ ਪੁੱਤ।
ਹੂੰ ਹੂੰ
ਬਹੁਤ ਮਾੜਾ ਹੋਇਆ ਆਂਦਾ।
ਮੰਮੀ, ਇਹਨੂੰ ਸਮਝਾ ਲਓ, ਬੋਲੀ ਜਾਂਦਾ ਬੋਲੀ ਜਾਂਦਾ ਵਾ ਹੁਣ।
ਪਤਾ ਨਹੀਂ ਕਰਦੇ ਕੀ ਪਏ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ।
ਨਹੀਂ ਨਹੀਂ, ਕੋਈ ਨਹੀਂ। ਭਾਬੀ, ਲੈ ਕੇ ਆਓ ਕੁਛ ਭਾਜੀ ਵਾਸਤੇ।
ਆਹੋ ਆਹ ਕੰਮ ਸਹੀ ਕਰਨੇ ਆ ਵਾ, ਜਿਹੜਾ ਕੰਮ ਆ ਨਾ ਉਹ ਕਰਿਆ ਕਰ, ਮਜ਼ਾਕ ਨਾ ਕਰੀ ਜਾਇਆ ਕਰ ਚੌਵੀ ਘੰਟੇ।
ਹਾਂ।
ਹਾਂ, ਲੈ ਕੇ ਆਓ, ਲੈ ਕੇ ਆਓ ਕੋਲਡ ਡਰਿੰਕ। ਪਰ ਨਾਲ ਵੀ ਲਈ ਆਉਣਾ।
ਮਾਤਾ, ਹਲੇ ਤੱਕ ਠੰਡਾ ਨਹੀਂ ਆਇਆ।
ਉਹ ਦੋਵੇਂ ਅੰਦਰ ਗੱਲਾਂ ਕਰਨ ਲੱਗ ਪਏ ਹੋਣੇ।
ਉਹ ਨਹੀਂ ਨਹੀਂ ਮੰਮੀ ਲਿਆਉਂਦੇ ਹੀ ਹੋਣੇ ਆ। ਭਾਬੀ, ਭਾਜੀ ਆ ਜਾਓ ਯਾਰ ਛੇਤੀ।
ਜਦੋਂ ਵਿਆਹ ਨਹੀਂ ਨਾ ਗਿਆ ਸੀ ਉਦੋਂ ਬੜੀ ਛੇਤੀ ਚੀਜ਼ਾਂ ਆਉਂਦੀਆਂ ਸੀ।
ਉਦੋਂ ਪਤਾ ਮੇਰੇ ਕੋਲ ਹੁੰਦਾ ਸੀ ਨਾ, ਮੈਂ ਕਰਨਾ ਹੁੰਦਾ ਸੀ, ਮੈਂ ਫਟਾਫਟ ਲਿਆਉਣੀ ਆ। ਹੁਣ ਤੁਹਾਡੀ ਭਰਜਾਈ ਦੇ ਹੱਥ ਆ, ਵੇਖੋ ਹੁਣ ਨਾਲੇ।
ਤੇ ਆਵਾਜ਼ ਤੇ ਦੋ ਫਿਰ ਜਲਦੀ ਲੈ ਕੇ ਆਵੇ।
ਉਹ ਤਾਂ ਕਿੰਨੀਆਂ ਆਵਾਜ਼ਾਂ ਦੇਤੀਆਂ
ਉਹ ਲੋ ਆ ਹੀ ਗਏ ਆ।
ਆ, ਵੇਖ ਲਾ।
ਰਾਣੇ, ਆਹ ਕੀ ਆ?
ਹਾਂਜੀ। ਕੋਲਡ ਡਰਿੰਕ ਹੈ ਭਾਜੀ।
ਹੈਂ, ਮੈਂ ਆਹ ਕੋਲਡ ਡਰਿੰਕ ਨਹੀਂ ਕਹਿਣ ਦਿਆਂ, ਲੈ ਕੇ ਆਇਆ ਤੂੰ, ਬੜੀ ਜਾਚ ਸਿਖਾਤੀ ਜਾਪਦੀ।
ਠੰਡਾ ਫਿਰ। ਤੁਹਾਨੂੰ ਨਹੀਂ ਆਈ ਸਮਝ, ਮੈਨੂੰ ਪਰ ਆ ਹੀ ਗਈ, ਵੇਖ ਲਓ।
ਵੇਖਿਆ, ਇਦਾਂ ਹੁੰਦਾ ਹੀ ਮੁੜ ਕੇ। ਮੈਂ ਤਾਂ ਨਹੀਂ ਸਿੱਖਿਆ ਕੁਝ ਤੇ ਤੈਨੂੰ ਦਸ ਦਿਨ ਨਹੀਂ ਲੱਗੇ, ਮਿੰਟੋ ਮਿੰਟੀ ਸਿਖਾਤਾ ਹੀ ਉਹਨੇ। ਹੁਣ ਸੁਣਾ।
ਚਲੋ ਆ ਜਾਓ ਭਾਜੀ, ਬਹਿ ਜਾਓ ਤੁਸੀਂ। ਫੜੋ ਭਾਜੀ, ਫੜੋ ਦੀਦੀ।
ਹਲੋ ਮੰਮੀ, ਲਓ ਜੀ।
ਸ਼ਮੀ, ਰਹਿਣ ਦੇ, ਕੋਈ ਨੀ, ਮੈਂ ਲੈ ਜਾ, ਤੂੰ ਬੈਠ।
ਵੇਖਿਆ ਕਿੱਦਾਂ ਨੌਕਰ ਬਣਾ ਕੇ ਰੱਖਿਆ ਸੀ ਇਹਨੇ।
ਚੁੱਪ ਕਰੋ, ਬੋਲਦੇ ਰਹਿੰਦੇ ਆ ਬਸ।
ਵਿਮਲ, ਜਾ ਗੁਰਪ੍ਰੀਤ ਨੂੰ ਘਰ ਵਿਖਾ ਕੇ ਲਿਆ।
ਚਲੋ ਠੀਕ ਆ।
ਆ ਜਾ।
ਆ ਗੁਰਪ੍ਰੀਤ, ਤੈਨੂੰ ਆਪਣਾ ਘਰ ਵਿਖਾਉਣੀ ਆ।
ਦੀਦੀ, ਇਹ ਕੌਣ ਨੇ?
ਜਾ ਤੂੰ ਵਿਖਾ ਕੇ ਲਿਆ।
ਕੋਈ ਨਹੀਂ ਭਾਬੀ, ਹੁਣੇ ਦੱਸਦੇ ਆ। ਆ ਜਾ, ਇੱਧਰੋਂ ਦੀ ਚੱਲ।
ਆ।
ਭਾਜੀ, ਆ ਹੈ ਕੌਣ ਵੈਸੇ?
ਦੱਸ ਦਿੰਦਾ ਵਾਂ, ਕਾਹਲਾ ਕੋ ਪੈਣਾ ਨਾ। ਮੰਮੀ ਜੀ,
ਦੱਸ।
ਇਹ ਉਹ ਕੁੜੀ ਆ ਜਿਹਦਾ ਮੈਂ ਰਿਸ਼ਤਾ ਰਾਣੇ ਨੂੰ ਕਰਾਉਣਾ ਹੈ ਤੇ ਹੁਣ ਮੈਂ ਸਾਹਿਲ ਨੂੰ ਕਰਾਉਣਾ।
ਹੈਂ?
ਉਹ ਨਹੀਂ ਨਹੀਂ ਭਾਜੀ, ਮੈਂ ਤੁਹਾਨੂੰ ਉਦਣ ਵੀ ਕਿਹਾ ਸੀ ਕਿ ਮੈਂ ਹਾਲੇ ਇੰਨੀ ਜਲਦੀ ਵਿਆਹ ਨਹੀਂ ਕਰਾਉਣਾ।
ਯਾਰ ਮੇਰੀ ਗੱਲ ਸੁਣ, ਕੁੜੀ 'ਚ ਕਮੀ ਕੀ ਆ? ਸੋਹਣੀ ਆ, ਕੰਮ ਕਰਨ ਨੂੰ ਸੁਚੱਜੀ ਆ, ਪੈਸਾ ਧੇਲਾ ਵਾ ਇਹਦੇ ਕੋਲ।
ਭਾਜੀ ਮੈਂ ਕਦੋਂ ਕਿਹਾ ਵਾ ਕਿ ਕੁੜੀ 'ਚ ਕੋਈ ਖਰਾਬੀ ਆ, ਪਰ ਮੈਂ ਹਾਲੇ ਵਿਆਹ ਹੀ ਨਹੀਂ ਕਰਾਉਣਾ। ਤੁਹਾਨੂੰ ਪਤਾ ਹਾਲੇ ਮੇਰੀ ਪੜ੍ਹਾਈ ਚੱਲਦੀ ਆ ਤੇ ਪੜ੍ਹਾਈ ਖਤਮ ਹੋਊਗੀ ਤੇ ਮੈਂ ਵਿਆਹ ਦਾ ਸੋਚੂੰਗਾ। ਨਾਲੇ ਹਾਲੇ ਮੈਂ ਖਾਣਾ ਕਮਾਉਣਾ ਕੀ ਆ।
ਭਾਜੀ ਆਹੀ ਗੱਲਾਂ ਤੁਸੀਂ ਮੈਨੂੰ ਕਹਿ ਰਹੇ ਸੀ, ਪੈਸਾ, ਖਾਣ ਪੀਣ, ਸਭ ਕੁਝ, ਦਾਜ, ਆਹੀ ਗੱਲਾਂ ਤੁਸੀਂ ਮੇਰੇ ਨਾਲ ਕਰਨ ਦੇ ਸੀ।
ਯਾਰ ਮੇਰੀ ਗੱਲ ਸੁਣ, ਤੂੰ ਤਾਂ ਬੋਲਣਾ ਨਾ। ਮੇਰੀ ਗੱਲ ਸੁਣ ਸਾਹਿਲ, ਯਾਰ ਉਦਣ ਆਪਾਂ ਦੀ ਗੱਲ ਹੋਈ ਸੀ ਜਿੱਦਣ, ਤੇ ਤੂੰ ਕਹਿੰਦਾ ਭਾਜੀ ਜਿੱਦਾਂ ਤੁਸੀਂ ਕਹੋਗੇ ਮੈਂ ਕਰ ਲੂੰਗਾ, ਤੈਨੂੰ ਇਹਨੇ ਤਾਂ ਨਹੀਂ ਪੰਪ ਦੇ ਦਿੱਤਾ?
ਭਾਜੀ ਭਾਜੀ ਮੈਂ ਤੁਹਾਨੂੰ ਇਹ ਕਿਹਾ ਸੀ ਕਿ ਜਿੱਦਾਂ ਹੋਊਗਾ ਕਰ ਲੋਗੇ, ਪਰ ਮੈਂ ਇਹ ਥੋੜ੍ਹੀ ਕਿਹਾ ਸੀ ਕਿ ਮੈਂ ਕੱਲ੍ਹ ਹੀ ਵਿਆਹ ਕਰਾ ਲੈਣਾ ਵਾ। ਮੈਂ ਤੁਹਾਨੂੰ ਇਹ ਕਿਹਾ ਸੀ ਜਿੰਨੀ ਦੇਰ ਤੱਕ ਮੇਰੀ ਪੜ੍ਹਾਈ ਨਹੀਂ ਨਾ ਖਤਮ ਹੁੰਦੀ, ਉਨੀ ਦੇਰ ਤੱਕ ਹਾਲੇ ਮੈਂ ਵਿਆਹ ਦਾ ਨਹੀਂ ਸੋਚਣਾ ਕੁਝ।
ਤੇ ਮੈਂ ਵੀ ਤੈਨੂੰ ਕਿਹੜਾ ਕਹਿੰਦਾ ਵੀ ਕੱਲ੍ਹ ਹੀ ਵਿਆਹ ਕਰਾ ਲਾ, ਚੱਲ ਕੁੜੀ ਨੂੰ ਆਪਾਂ ਰੋਕ ਰਾਕ ਤੇ ਦਈਏ, ਮੇਰੀ ਵੀ ਇੱਜ਼ਤ ਰਹਿ ਜੂਗੀ ਕੋਈ।
ਨਹੀਂ ਭਾਜੀ, ਮੈਨੂੰ ਕੁੜੀ ਨਹੀਂ ਪਸੰਦ।
ਭਾਈ ਤੁਹਾਡੀ ਇੱਜ਼ਤ ਉੱਦਾਂ ਘੱਟ ਕਿਤੇ, ਕਿੰਨੀ ਇੱਜ਼ਤ ਕਰਦੇ ਤੁਹਾਡੀ ਵੇਖ ਲਓ।
ਮੈਨੂੰ ਪਤਾ ਵਾ ਤੂੰ ਕਿੰਨੀ ਕੁ ਇੱਜ਼ਤ ਕਰਦਾ, ਮੈਨੂੰ ਪਤਾ।
ਪਰ ਉਹਦਾ ਦਿਲ ਨਹੀਂ ਕਰਦਾ ਹਾਲੇ, ਤੇ ਕਿਉਂ ਉਹਨੂੰ ਜ਼ੋਰ ਪਾਉਂਦੇ ਆਪਾਂ ਇੰਨਾ?
ਤੇ ਯਾਰ ਤੂੰ ਉਹਦਾ ਵਕੀਲ ਲੱਗਾ ਵਾ, ਅੱਗੇ ਆਪ ਨਹੀਂ ਕੀਤਾ, ਹੁਣ ਉਹਨੂੰ ਮਨਾ ਕਰੀ ਜਾਂਦਾ। ਚੁੱਪ ਕਰਕੇ ਬੈਠਾ ਰਹਿ।
ਪੁੱਛ ਲਓ ਭਾਈ ਫਿਰ ਜਿੱਦਾਂ ਤੁਹਾਨੂੰ ਸਹੀ ਲੱਗਦਾ।
ਸ਼ੰਮੀ, ਤੈਨੂੰ ਕਿਸ ਤਰ੍ਹਾਂ ਦੀ ਲੱਗੀ ਕੁੜੀ?
ਮੰਮੀ ਜੀ, ਮੈਨੂੰ ਤੇ ਕੁੜੀ ਸੋਹਣੀ ਲੱਗੀ ਆ,
ਤੇ ਫਿਰ ਮਨਾ ਆਪਣੇ ਦਿਓਰ ਨੂੰ।
ਪਰ ਵੇਖੋ ਨਾ, ਜਿੰਨੇ ਕਰਾਉਣਾ ਵਾ ਉਹਨੂੰ ਤੇ ਪਸੰਦ ਹੋਣੀ ਚਾਹੀਦੀ ਹੈ ਨਾ।
ਪਰ ਮੰਮੀ ਮੇਰੀ ਜ਼ਿੰਦਗੀ ਦਾ ਸਵਾਲ ਆ, ਮੈਂ ਐਵੇਂ ਥੋੜ੍ਹੀ ਵਿਆਹ ਕਰਾ ਲੂੰਗਾ। ਨਾ ਮੈਂ ਜਾਣਦਾ ਨਾ ਪਛਾਣਦਾ, ਨਾਲੇ ਕੁੜੀ ਮੇਰੇ ਨਾਲੋਂ ਵੱਡੀ ਲੱਗਦੀ ਆ।
ਵੱਡੀ ਐ, ਤੇਰਾ ਵਹਿਮ ਹੀ ਏ। ਤੇ ਜੇ ਵੱਡੀ ਸੀ ਤੇ ਵੱਡੇ ਨੇ ਕਿਉਂ ਨਹੀਂ ਕਰ ਲਿਆ ਫਿਰ ਉਦੋਂ?
ਤਾਂ ਹੁਣ ਭਾਈ ਇਹ ਥੋੜ੍ਹੀ ਆ ਕਿ ਉਹਨਾਂ ਨੇ ਨਹੀਂ ਕਰਾਇਆ ਤਾਂ ਉਹ ਤੁਸੀਂ ਮੇਰੇ ਪੇਟੇ ਪਾ ਦਿਓ।
ਮੰਮੀ ਇਹਨੂੰ ਸਮਝਾਓ ਕੁਛ।
ਵੇਖ ਪੁੱਤ, ਕੁੜੀ ਤੇ ਸੋਹਣੀ ਆ, ਵੇਖ ਲੈ, ਕਰਨਾ ਤਾਂ ਹੈਗਾ ਹੀ ਆ ਪੁੱਤ, ਅੱਜ ਨਹੀਂ ਤੇ ਕੱਲ ਕਰਨਾ। ਤੂੰ ਹਾਂ ਤੇ ਕਰਦੇ, ਆਪਾਂ ਠਹਿਰ ਕੇ ਕਰ ਲਾਂਗੇ ਵਿਆਹ, ਕੋਈ ਕਾਹਲੀ ਨਹੀਂ ਵੀ ਆਪਾਂ ਛੇਤੀ ਵਿਆਹ ਕਰਨਾ ਹੈ।
ਨਹੀਂ ਮੰਮੀ, ਮੈਂ ਨਹੀਂ ਕਰਾਉਣਾ ਹਾਲੇ ਵਿਆਹ।
ਕੀ ਕਮੀ ਪੁੱਤ ਮੇਰੇ ਦੱਸ?
ਮੰਮੀ ਮੈਂ ਤੁਹਾਨੂੰ ਕਹਿਣ ਤਾਂ ਦਿਆਂ ਵਾਂ, ਉਹ ਕੁੜੀ ਮੇਰੇ ਨਾਲ ਖੜੀ ਹੋਈ ਵੀ ਕਿੰਨੀ ਵੱਡੀ ਲੱਗੂਗੀ।
ਨਹੀਂ ਲੱਗਦੀ ਪੁੱਤ ਵੱਡੀ।
ਨਾਲੇ ਮੰਮੀ ਮੈਂ ਵਿਆਹ ਵਾਸਤੇ ਤਿਆਰ ਹੀ ਨਹੀਂ ਹੈਗਾ, ਮੈਂ ਨਹੀਂ ਕਰਾਉਣਾ ਵਿਆਹ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਨਾ ਮੰਮੀ, ਜਿੰਨੀ ਦੇਰ ਤੱਕ ਮੇਰੀ ਪੜ੍ਹਾਈ ਨਹੀਂ ਖਤਮ ਹੁੰਦੀ ਉਨੀ ਦੇਰ ਤੱਕ ਮੇਰੇ ਨਾਲ ਵਿਆਹ ਦੀ ਹਾਲੇ ਕੋਈ ਗੱਲ ਨਾ ਕਰਿਓ।
ਪੁੱਤ ਕਰਾ ਲਾ ਵਿਆਹ, ਦੋਵੇਂ ਭੈਣਾਂ ਲੱਗੀਆਂ ਰਿਹਾ ਕਰਨਗੀਆਂ, ਨਾਲੇ ਕੰਮ ਕਰ ਲਿਆ ਕਰਨਗੀਆਂ, ਨਾਲੇ ਹਾਸਾ ਖੇਡਾ ਕਰ ਲਿਆ ਕਰਨਗੀਆਂ।
ਨਹੀਂ ਮੰਮੀ, ਹਾਲੇ ਮੈਂ ਆਪਣਾ ਕੰਮਕਾਰ ਵੀ ਸੈੱਟ ਕਰਨਾ ਵਾ, ਹਾਲੇ ਨਹੀਂ ਮੈਂ ਵਿਆਹ ਕਰਾਉਣਾ। ਨਾਲੇ ਇਹ ਥੋੜ੍ਹੀ ਆ ਕਿ ਅਗਲਿਆਂ ਨੇ ਦਾਜ ਦੇ ਦੇਣਾ ਵਾ ਤੇ ਮੈਂ ਵਿਆਹ ਕਰਾ ਲਾਂ ਉਹਨਾਂ ਨਾਲ। ਮੈਂ ਆਪਣੇ ਵੀ ਪੈਰਾਂ 'ਤੇ ਸਟੈਂਡ ਆਪੇ ਹੋਣਾ ਚਾਹੁੰਦਾ ਵਾ।
ਸਾਹਿਲ ਤਿਆਰ ਤਾਂ ਇਹ ਵੀ ਨਹੀਂ ਸੀ, ਇਹਨੇ ਵੀ ਤੇ ਪਟਾਰੀ ਚੋਂ ਕੱਢ ਮਾਰੀ, ਕਿਤੇ ਇਹਦੇ ਵਾਂਗੂ ਤੂੰ ਵੀ ਤਾਂ ਨਹੀਂ ਕੱਢ ਮਾਰਨਾ ਕੁਛ।
ਉਹ ਨਹੀਂ ਭਾਈ, ਇਦਾਂ ਦਾ ਕੁਝ ਵੀ ਨਹੀਂ ਆ, ਤੇ ਮੇਰੇ ਤੇ ਨਾ ਹਾਲੇ ਇੰਨਾ ਪ੍ਰੈਸ਼ਰ ਨਾ ਪਾਓ, ਮੈਂ ਨਹੀਂ ਵਿਆਹ ਕਰਾਉਣਾ ਚਾਹੁੰਦਾ।
ਮੰਮੀ, ਆ ਵੇਖ ਲਓ ਸਾਹਿਲ ਕੀ ਕਰਦਾ ਵਾ। ਅੱਗੇ ਇਹਨੇ ਉਹਦੀ ਇੱਜ਼ਤ ਕੀਤੀ ਮੇਰੀ ਤੇ ਹੁਣ ਉਹ ਵੀ ਉਹ ਕੁਛ ਕਰਨ ਦਿਆ ਜੀ।
ਰਾਜੂ, ਵੇਖ ਮੈਂ ਤੇਰੇ ਸਾਹਮਣੇ ਕਿੰਨਾ ਉਹਨੂੰ ਸਮਝਾਇਆ ਈ ਹੈ, ਹੋਰ ਮੈਂ ਦੱਸ ਕੀ ਕਰ ਸਕਦੀ? ਤੂੰ ਟੈਨਸ਼ਨ ਨਾ ਕਰ, ਮੈਂ ਉਹਨੂੰ ਬਾਅਦ ਸਮਝਾਉਂਗੀ ਤੇ ਬਰਾਤ ਉੱਥੇ ਹੀ ਜਾਊਗੀ, ਤੂੰ ਟੈਨਸ਼ਨ ਨਾ ਲਾ।
ਮੰਮੀ ਜੀ, ਜੇ ਸਾਹਿਲ ਦਾ ਨਹੀਂ ਮਨ ਤੇ ਕਿਉਂ ਜ਼ੋਰ ਜ਼ਬਰਦਸਤੀ ਕਰਨ ਡੇ ਹੋ?
ਤੂੰ ਤੇ ਕੁੜੀਏ ਚੁੱਪ ਕਰ ਜਾ, ਤੂੰ ਇੰਨਾ ਸ਼ੁਕਰ ਕਰ ਵੀ ਇੱਥੇ ਬੈਠੀ ਆ।
ਸ਼ਮੀ, ਤੂੰ ਚੁੱਪ ਕਰ ਜਾ ਦੋ ਮਿੰਟ, ਮੈਂ ਗੱਲ ਕਰਨ ਦਿਆਂ ਨਾ, ਕੋਈ ਨਹੀਂ, ਚੁੱਪ ਕਰ ਜਾ ਤੂੰ।
ਇਹਨੂੰ ਸਮਝਾ ਕੇ ਰੱਖ ਰਾਣੇ, ਵੱਡਿਆਂ 'ਚ ਨਹੀਂ ਬੋਲੀਦਾ ਹੁੰਦਾ। ਮੰਮੀ ਜੀ, ਅੱਗੇ ਤੇ ਮੇਰੀ ਨਾ ਇਹਨੇ ਇੱਜ਼ਤ ਦਾ ਕੁਰਕੁਰਾ ਕਰਤਾ ਜੀ, ਤੇ ਮੇਰੀ ਗੱਲ ਸੁਣ ਲਓ, ਜੇ ਹੁਣ ਸਾਹਿਲ ਨੇ ਏਦਾਂ ਕੀਤਾ ਨਾ ਤਾਂ ਮੈਂ ਇਸ ਘਰ 'ਚ ਨਹੀਂ ਵੜਨਾ ਮੁੜ ਕੇ।
ਕੋਈ ਨਹੀਂ ਪੁੱਤ, ਤੂੰ ਇੰਨਾ ਗਰਮ ਨਾ ਹੋ, ਮੈਂ ਉਹਨੂੰ ਸਮਝਾਉਣੀ ਆ ਬਾਅਦ ਚ।
ਸਮਝਾ ਦੋ ਫਿਰ, ਜੇ ਰਿਸ਼ਤਾ ਹੋਊਗਾ ਨਾ ਤੇ ਉੱਥੇ ਹੀ ਹੋਊਗਾ ਸਾਹਿਲ ਦਾ।
ਚੱਲ ਕੋਈ ਗੱਲ ਨਹੀਂ, ਤੂੰ ਇੰਨਾ ਗੁੱਸੇ 'ਚ ਨਾ ਆ।
ਭਾਈ, ਤੁਹਾਡੀ ਕਦੀ ਕੋਈ ਗੱਲ ਨਹੀਂ ਮੋੜੀ ਅਸੀਂ, ਪਰ ਮੇਰੀ ਗੱਲ ਸੁਣੋ ਭਾਜੀ, ਇੱਕ ਗੱਲ, ਤੁਸੀਂ ਖੁਦ ਸਿਆਣੇ ਜੇ, ਸਾਡੀ ਕਦੀ ਮੰਨ ਲਿਆ ਕਰੋ। ਭਾਜੀ, ਉਹ ਮੁੰਡੇ ਦਾ ਨਹੀਂ ਦਿਲ ਕਰਦਾ, ਉਹਦੀ ਉਮਰ ਆ, ਉਹਨੇ ਸਾਰੀ ਉਮਰ ਕੱਟਣੀ ਆ ਭਾਜੀ।
ਉਹ ਯਾਰ ਮੇਰੀ ਗੱਲ ਸੁਣ, ਅੱਗੇ ਮੈਂ ਮੰਨ ਲਈ ਸੀ, ਤੇਰੀ ਮੰਨੀ ਸੀ ਤੇ ਤੂੰ ਇਹਦੇ ਨਾਲ ਵਿਆਹ ਕਰਾ ਲਿਆ ਹੈ, ਹੁਣ ਮੇਰੀ ਵੀ ਮੰਨ ਲਓ। ਕੁੜੀ 'ਚ ਕਮੀ ਕੀ ਆ?
ਕੁੜੀ 'ਚ ਕੋਈ ਕਮੀ ਨਹੀਂ ਆ।
ਕੋਈ ਨਹੀਂ ਪ੍ਰਾਹੁਣਿਆ, ਤੂੰ ਗਰਮ ਨਾ ਹੋ ਇੰਨਾ, ਠੰਡਾ ਹੋ, ਕੁਛ ਨਹੀਂ ਹੋਇਆ, ਮੈਂ ਸਮਝਾਨੀ ਉਹਨੂੰ।
ਬਸ ਫਿਰ ਮੈਂ ਤੁਹਾਨੂੰ ਦੱਸ ਦਿੱਤਾ ਜੇ, ਜੇ ਰਿਸ਼ਤਾ ਸਾਹਿਲ ਦਾ ਹੋਊਗਾ ਤੇ ਉੱਥੇ ਹੀ ਹੋਊਗਾ।
ਭਾਜੀ, ਗੱਲ ਕਮੀ ਦੀ ਨਹੀਂ ਆ, ਗੱਲ ਪਸੰਦ ਦੀ ਆ। ਜੇ ਸਾਡੇ ਮੁੰਡੇ ਨੂੰ ਕੁੜੀ ਪਸੰਦ ਆਊਗੀ ਨਾ ਤਾਂ ਕਰ ਲਊਗਾ।
ਪਸੰਦ ਆ ਤੇਰੀ ਵੀ ਵੇਖੀ ਆ ਮੈਂ ਪਸੰਦ।
ਸ਼ੰਮੀ, ਇੱਕ ਮਿੰਟ ਬੈਠ। ਕੀ ਕੀ ਇਹਦੇ ਵਿੱਚ ਕੀ ਕਮੀ ਹੈ ਇਹਦੇ 'ਚ? ਕੀ ਕੀ ਮਾੜਾ ਇਹਦੇ ਵਿੱਚ ਦੱਸੋ ਮਾੜਾ ਜਿਹਾ।
ਕਮੀ ਕੀ ਇੱਜ਼ਤ ਕੀਤੀ ਇਹਨਾਂ ਨੇ ਮੇਰੇ ਘਰ ਦੇ, ਇਹਦੇ ਘਰਦਿਆਂ ਨੇ ਮੇਰੀ ਹੈ?
ਹਾਂ, ਤੁਹਾਡੇ ਬਸ ਤੁਹਾਡੇ ਬਸ ਇਹੀ ਇੱਜ਼ਤ ਆ ਕਿ ਕੋਈ ਖਵਾਤਾ, ਕੋਈ ਲੈ ਲਿਆ, ਕੋਈ ਦੇ ਰਿਹਾ, ਇਹੋ ਕੁਝ ਆ। ਤੁਸੀਂ ਹੋਰ ਨਹੀਂ ਕੁਝ ਵੇਖਦੇ?
ਯਾਰ ਮੇਰੀ ਗੱਲ ਸੁਣ, ਕੀ ਪੱਲੇ ਕੀ ਆ, ਪੱਲੇ ਕੀ ਇਹਨਾਂ ਦੇ?
ਉਹਦੇ ਗੁਣ ਨਹੀਂ ਦੇਖੇ ਭਾਜੀ ਤੁਸੀਂ?
ਮੈਂ ਤੈਨੂੰ ਉਹੀ ਕਹਿੰਦੇ ਨਾ, ਪੱਲੇ ਕੋਈ ਨਹੀਂ ਉਹਦਾ, ਹੋ ਲੈਂਦੇ, ਉਹਨਾਂ ਕੋਲ ਸਭ ਕੁਝ ਹੈਗਾ ਹੀ, ਉਹਦਾ ਕਰ ਲੈਂਦੇ ਨਾ ਵਾਂਝ ਮਾਰ ਫੇਰ ਵਿੱਚ।
ਭਾਜੀ, ਜੇ ਉਹਨਾਂ ਨੇ ਵਿਆਹ ਉਹਨਾਂ ਨੇ ਸਾਦੇ ਤਰੀਕੇ ਨਾਲ ਕੀਤਾ ਵਾ ਤੇ ਤੁਹਾਡੇ ਲਈ ਉਹ ਮਾੜੇ ਹੋ ਗਏ ਦੱਸ ਕਿਤੇ?
ਤੇ ਮੈਂ ਤਾਈਓ ਤਾਂ ਕਹਿਣ ਡਿਆ, ਆਪਣਾ ਤਾਂ ਸਾਦੇ ਤਰੀਕੇ ਨਾਲ ਕਰਾ ਲਿਆ ਈ, ਉਹ ਛੋਟੇ ਦਾ ਤੇ ਧੂਮ ਧਾਮ ਨਾਲ ਹੋ ਲੈਂਦੇ। ਰਾਣੇ, ਇਹਨੂੰ ਚੰਗਾ ਤੇ ਸਾਦਾ ਕਰ ਲੈਂਦੇ। ਕੀਤਾ ਵਾ ਵਿਆਹ ਇਹਨਾਂ ਨੇ, ਵੇਖਿਆ ਹੀ ਕਿੱਦਾਂ ਦੀਆਂ ਮੈਨੂੰ ਕਮੀਜ਼ਾਂ ਪੈਂਟਾਂ ਦਿੱਤੀਆਂ ਸੀ, ਦੋ ਦੋ ਸੌ ਰੁਪਏ ਲਈ ਕਮੀਜ਼ਾਂ ਪੈਂਟਾਂ ਦਿੱਤੀਆਂ ਤੇ ਸਵਾਈ ਉਹਦੀ ਹਜ਼ਾਰ ਰੁਪਈਆ। ਉਹਦੇ ਘਰ ਹੀ ਪਏ ਰਹੇ ਨੇ ਕੱਪੜੇ।
ਸਵਾਈਆਂ ਵੀ ਗਿਣਾ ਲਓ ਭਾਜੀ ਹੁਣ ਤੁਸੀਂ।
ਤੇ ਗਨਾਣੀਆਂ ਨਹੀਂ ਆ, ਦੋ ਸੌ ਦੀ ਚੀਜ਼ ਦਾ ਮੈਂ ਹਜ਼ਾਰ ਰੁਪਈਆ ਸਵਾਈ ਦੇਵਾਂ। ਵੱਡਾ ਵਿਆਹ ਕੀਤਾ ਇਹਨਾਂ ਨੇ।
ਮੰਮੀ, ਆਹ ਗੱਲਾਂ ਕਰਾਉਣੀਆਂ ਤੁਸੀਂ ਹੁਣ? ਹੋਰ ਕਰਾ ਲਓ ਗੱਲਾਂ ਤੁਸੀਂ।
ਜੋ ਕਹਿਣ ਡਿਆ ਉਹ ਸਹੀ ਕਹਿਣ ਡਿਆ, ਗਲਤ ਥੋੜੀ ਕਹਿਣ ਡਿਆ। ਮੈਂ ਕੀ ਬੋਲਾਂ ਉਹਦੇ ਵਿੱਚ?
ਬਸ ਫਿਰ ਐਵੇਂ ਗਲਤ ਹੈਗੇ।
ਤੇ ਗਲਤ ਕਹਿੰਦਾ ਤੇ ਮੈਂ ਬੋਲਦੀ ਵਿੱਚ, ਸਹੀ ਬੋਲਣ ਡਿਆ।
ਹੈਗਾ ਹੀ ਗਲਤ ਆ, ਜੇ ਮੈਂ ਉਹਦੇ ਆਸਤਨ ਕੀਤਾ ਨਾ ਤੇ ਕਰ ਲੈਂਦੇ ਮੈਨੂੰ।
ਜੇ ਫਿਰ ਜੇ ਤਾਂ ਤੁਹਾਨੂੰ ਚੰਗਾ ਲੱਗਦਾ ਨਾ ਤਾਂ ਤੁਸੀਂ ਉਹੀ ਕਰੋ ਫਿਰ, ਠੀਕ ਹੈ ਨਾ? ਜੇ ਤੁਸੀਂ ਸਾਡੀ ਸੁਣਨੀ ਨਹੀਂ ਫਿਰ ਤੁਸੀਂ ਆਪਣੀ ਮਰਜ਼ੀ ਕਰੋ। ਫਿਰ ਤੁਸੀਂ ਤੁਸੀਂ ਵੱਡੇ ਦੇ ਘਰ 'ਚ ਤੁਸੀਂ ਕਰੋ।
ਬਿਨਾਂ ਸੁਣਨ ਤੋਂ ਇੱਥੇ, ਬਿਨਾਂ ਸੁਣਨ ਤੋਂ ਇੱਥੇ ਬੈਠੇ ਜੇ ਤੁਹਾਡੀ ਸੁਣੀ ਆ ਨਾ।
ਇਹਦਾ ਤਾਂ ਕੰਮ ਹੀ ਆ ਵਾਂਝ ਚ ਵਾਂਝ ਮਾਰਨਾ ਹੈ।
ਕਰਦਾ ਕੀ ਰਹਿੰਦਾ? ਮੰਮੀ, ਤੂੰ ਇਹਨੂੰ ਸਮਝਾਉਂਦੀ ਨਹੀਂ ਹੁੰਦੀ ਯਾਰ, ਮੈਨੂੰ ਸਮਝ ਆ ਗਈ ਕੀ ਬੋਲਦਾ ਰਹਿੰਦਾ ਵਾ।
ਕੀ ਸਮਝਾਵਾਂ ਮੈਂ ਤੇ ਇਹਨੂੰ ਕੀ, ਇਹਦੀ ਘਰ ਦੀ ਨੂੰ, ਸਾਰਿਆਂ ਨੂੰ ਸਮਝਾ ਤਾ, ਮੈਂ ਹੀ ਪਾਗਲ ਹੋਈ ਜਾਣ ਡਈ।
ਇਹ ਤੇ ਚੌਵੀ ਘੰਟੇ ਨਾ ਮੇਰੇ ਹੀ ਦੁਆਲੇ ਹੋਇਆ ਰਹਿੰਦਾ ਵਾ।
ਅਕਲ ਨਹੀਂ ਨਾ ਹੈਗੀ, ਅਕਲ ਹੋਵੇ ਤੇ ਨਾ ਕਰਨ।
ਤੇ ਹੁਣ ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਸਾਹਿਲ ਦਾ ਰਿਸ਼ਤਾ ਹੋਊਗਾ ਤੇ ਉੱਥੇ ਹੀ ਹੋਊਗਾ, ਵਿਆਹ ਹੋਊਗਾ ਤੇ ਉੱਥੇ ਹੀ ਹੋਊਗਾ। ਜੇ ਤੁਸੀਂ ਹੁਣ ਨਾ ਨਾ ਕੀਤਾ ਤੇ ਮੈਂ ਇਸ ਘਰ 'ਚ ਨਹੀਂ ਜੇ ਵੜਨਾ।
ਕੋਈ ਗੱਲ ਨਹੀਂ, ਤੂੰ ਇੰਨਾ ਗਰਮ ਨਾ ਹੋ, ਮੈਂ ਇਹਨੂੰ ਬਾਅਦੋਂ ਮਨਾਉਂਗੀ, ਠੀਕ ਹੈ?
ਮਨਾ ਲਓਗੇ ਤੇ ਚੰਗੀ ਗੱਲ ਜੇ।
ਕੀ ਹੋ ਗਿਆ? ਕੀ ਰੌਲਾ ਪਾਇਆ ਜੇ? ਬਗਾਨੀ ਕੁੜੀ ਨਾਲ ਆਈ ਆ, ਇੰਨੀ ਖੱਪ ਕਾਹਦੀ ਪਾਈ ਆ? ਕੀ ਹੋ ਗਿਆ?
ਯਾਰ ਮੈਂ ਨਾ ਉਹ ਕੁੜੀ ਦਾ ਸਾਹਿਲ ਨੂੰ ਸਾਹਿਲ ਦਾ ਰਿਸ਼ਤਾ ਕਰਨਾ ਹੈ, ਉਹਨੂੰ ਵਿਖਾਣ ਲਿਆਇਆ ਸੀ।
ਰਿਸ਼ਤਾ ਕਰਨਾ ਹੀ? ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ, ਇਹ ਤੁਹਾਨੂੰ ਮਜ਼ਾਕ ਲੱਗਦਾ ਵਾ ਸਾਰਾ ਕੁਝ? ਤੁਸੀਂ ਘੱਟੋ ਘੱਟ ਮੈਨੂੰ ਤਾਂ ਦੱਸ ਦੇ ਕਿ ਤੁਸੀਂ ਉਹ ਕਿਸ ਮਕਸਦ ਲਈ ਲੈ ਕੇ ਆਏ ਹੋ। ਮੈਂ ਤੇ ਆਖਿਆ ਤੁਸੀਂ ਉਦਾਂ ਹੀ ਕੁੜੀ ਨੂੰ ਲੈ ਕੇ ਆਏ ਹੋ ਕਿ ਚੱਲ ਤੁਹਾਡੇ ਦੋਸਤ ਦੀ ਬੇਟੀ ਆ ਤੇ ਚੱਲ ਕੋਈ ਗੱਲ ਨਹੀਂ, ਨਾਲ ਚੱਲ ਜੂਗੀ ਸਾਡੇ।
ਯਾਰ ਤੈਨੂੰ ਪਤਾ ਨਾ ਉਹ ਮੇਰੇ ਕਿੰਨੇ ਖਹਿੜੇ ਪਏ ਆ। ਮੈਂ ਕਿਹਾ ਚੱਲ ਜੇ ਰਾਣੇ ਦਾ ਨਹੀਂ ਹੋਇਆ ਰਿਸ਼ਤਾ ਤੇ ਮੈਂ ਸਾਹਿਲ ਦਾ ਕਰਵਾ ਦਿੰਦਾ ਉੱਥੇ। ਕੁੜੀ 'ਚ ਕਮੀ ਤੇ ਹੈ ਨਹੀਂ ਕੋਈ ਵੀ, ਸਭ ਕੁਝ ਦੇਣਾ ਸੀ ਉਹਨਾਂ ਨੇ।
ਗੱਲ ਕਮੀ ਦੀ ਨਹੀਂ ਹੁੰਦੀ, ਗੱਲ ਪਸੰਦ ਦੀ ਵੀ ਹੁੰਦੀ ਆ। ਜਦੋਂ ਉਹਨੂੰ ਪਸੰਦ ਹੀ ਨਹੀਂ ਹੋਊਗੀ ਤੇ ਕਿੱਦਾਂ ਹੀ ਵਿਆਹ ਕਰ ਦਾਂਗੇ ਉਹਨਾਂ ਦਾ? ਜ਼ਬਰਦਸਤੀ ਵਿਆਹ ਕਰ ਦਾਂਗੇ?
ਯਾਰ ਮੈਨੂੰ ਤੇ ਤੇਰੀ ਸਮਝ ਨਹੀਂ ਲੱਗਦੀ ਵੀ ਵੀ ਤੂੰ ਵੀ ਉਹਨਾਂ ਵੱਲ ਦੀ ਗੱਲ ਕਰੀ ਜਾਣੀ।
ਗੱਲ ਨੂੰ ਤੁਸੀਂ ਨਹੀਂ ਸਮਝਦੇ ਪਏ, ਮੈਂ ਗੱਲ ਸਹੀ ਕਹਿੰਦੀ ਪਈ ਆ।
ਰਾਜੂ ਨੇ ਤੇ ਮੈਨੂੰ ਵੀ ਨਹੀਂ ਦੱਸਿਆ ਮਾੜਾ ਮੋਟਾ ਵੀ ਅਸੀਂ ਮੰਮੀ ਇਸ ਕੰਮ ਨੂੰ ਆਉਣਾ, ਤੇ ਮੈਂ ਥੋੜਾ ਬਹੁਤਾ ਉਹਨੂੰ ਹਿੰਟ ਦੇ ਛੱਡਦੀ, ਮੁੰਡੇ ਨੂੰ ਮਨਾਉਂਦੀ ਕੋਸ਼ਿਸ਼ ਕਰਦੀ, ਤੇ ਮੈਨੂੰ ਵੀ ਨਹੀਂ ਪਤਾ ਪੁੱਤ ਇਸ ਗੱਲ ਦਾ।
ਨਹੀਂ ਨਹੀਂ ਮੰਮੀ ਜੀ, ਅਸੀਂ ਜ਼ਬਰਦਸਤੀ ਥੋੜੀ ਉਹਨੂੰ ਕਵਾਂਗੇ, ਕੋਸ਼ਿਸ਼ ਕਰਾਂਗੇ। ਉਹਦਾ ਮਨ ਹੋਊਗਾ ਫੇਰ ਹੀ ਉਹ ਵਿਆਹ ਕਰੂਗਾ ਨਾ, ਕਿਉਂਕਿ ਸਾਰੀ ਉਮਰ ਕੱਟਣੀ ਆ ਉਹਨੇ ਉਸ ਕੁੜੀ ਦੇ ਨਾਲ। ਜਦੋਂ ਉਹਨਾਂ ਦੀ ਆਪਸ 'ਚ ਬਣੂਗੀ ਨਾ, ਫਿਰ ਸਾਨੂੰ ਹੀ ਦੁੱਖ ਹੋਣਾ ਵਾ ਨਾ।
ਆਹੋ, ਜੇ ਪਹਿਲੋਂ ਦੱਸਿਆ ਹੁੰਦਾ, ਤੂੰ ਆ ਕੇ ਪੁੱਛਦੀ ਉਹਨੂੰ, ਮਨਾਉਂਦੀ ਤੇ ਕੀ ਪਤਾ ਮੰਨ ਹੀ ਜਾਂਦਾ ਪੁੱਤ।
ਇਹਨਾਂ ਨੇ ਤੇ ਮੇਰੇ ਨਾਲ ਵੀ ਨਹੀਂ ਗੱਲ ਕੀਤੀ, ਚੁੱਪ ਕਰਕੇ ਆ ਗਏ ਇੱਥੇ। ਮੈਂ ਤੇ ਆਖਿਆ ਚਲੋ ਉਦਾਂ ਹੀ ਮਿਲਣ ਚੱਲੇ ਆ ਆਪਾਂ।